ਤਾਰੀਫ ਜੀਸਸ, ਹਾਲੇਲੂਇਆ। ਸੋ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਔਰ ਆਸ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਹੋਵੋਗੇ ਪ੍ਰਭੂ ਦੀ ਦਇਆ ਦੇ ਨਾਲ। ਪ੍ਰਭੂ ਨੇ ਤੁਹਾਨੂੰ ਹੁਣ ਤੱਕ ਸਭਨਾਂ ਨੂੰ ਸੰਭਾਲਿਆ ਹੈ। ਔਰ ਫਿਰ ਅੱਜ ਲਾਈਵ ਹੋ ਕੇ ਗੱਲਬਾਤ ਕਰਨ ਦੇ ਲਈ ਮਨ ਕੀਤਾ, ਕਿਉਂਕਿ ਕੱਲ੍ਹ ਇੱਕ ਵੀਡੀਓ ਜਿਹੜੀ ਆ ਮੈਂ ਪਾਈ ਸੀ, ਉਹਦੇ ਆਧਾਰ ਤੇ ਕੋਈ ਗੱਲਬਾਤ ਨਹੀਂ ਹੋਈ। ਤੇ ਇੱਕ ਨੌਜਵਾਨ ਜਿਹੜਾ ਆਪਣੇ ਆਪ ਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੋਈ ਪ੍ਰਧਾਨ ਦੱਸਦਾ ਹੈ, ਉਹਨੇ ਜੋ ਵੀਡੀਓ ਦਾ ਆਧਾਰ ਸੀ, ਉਹਦੇ ਆਧਾਰ ਤੇ ਗੱਲ ਨਹੀਂ ਕੀਤੀ ਤੇ ਮੇਰੀਆਂ ਪਰਸਨਲ ਜ਼ਿੰਦਗੀ ਨੂੰ ਟੱਚ ਕੀਤਾ ਨਾ। ਮੈਂ ਸੁਣਿਆ ਉਹਨੂੰ, ਕੱਲ੍ਹ ਦਾ ਸੁਣ ਰਿਹਾ ਸੀ, ਹੋਰ ਵੀ ਕਈ ਲੋਕ ਕਮੈਂਟ ਕਰ ਰਹੇ ਬਹੁਤ ਕੁਛ, ਤੇ ਮੈਂ ਇਸ ਬੰਦੇ ਦੀ ਪਰਸਨਲ ਜ਼ਿੰਦਗੀ ਨੂੰ ਟੱਚ ਨਹੀਂ ਕਰਾਂਗਾ। ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਇਹ ਕੌਣ ਆ। ਮੈਨੂੰ ਹੁਣ ਪਤਾ ਲੱਗਿਆ ਕਿ ਪਿੰਡ ਮਸਤਕੋਟ ਦਾ ਬੰਦਾ ਹੈ, ਕੱਲ੍ਹ ਸ਼ਾਮੀਂ ਪਤਾ ਲੱਗਿਆ। ਔਰ ਬ੍ਰਦਰ ਮੱਸੂ ਦਾ ਮੁੰਡਾ ਹੈ ਨਾ, ਫੋਟੋਗ੍ਰਾਫਰ ਦਾ। ਤੇ ਜੋ ਜੋ ਪਿੰਡ ਦੇ ਵਿੱਚ ਇਹਦੀਆਂ ਗਤੀਵਿਧੀਆਂ ਨੇ, ਜੋ ਜੋ ਇਹਨੇ ਪਰਸਨਲ ਤੌਰ ਤੇ ਇਹਦਾ ਸਾਰਾ ਕੁਛ ਬਾਇਓਡਾਟਾ, ਕਿਉਂਕਿ ਮੈਂ ਵੀ ਇਹਦੀ, ਮੈਂ ਥੋੜ੍ਹਾ ਜਿਹਾ ਇਹਦੀ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜਾ ਇਹ ਬੜੀਆਂ ਆਪਣੀ ਸਮਝਦਾਰੀ ਦੀਆਂ, ਪੜ੍ਹਾਈ ਲਿਖਾਈ ਦੀਆਂ ਗੱਲਾਂ ਕਰਦਾ ਨਾ, ਲੋਕਾਂ ਨੂੰ ਕਹਿੰਦਾ ਕਿ ਮੈਂ ਅਨਪੜ੍ਹ ਹਾਂ। ਜਿਹੜੇ ਸਕੂਲੇ ਤੂੰ ਪੜ੍ਹਿਆ ਪੁੱਤਰ, ਅੱਜ ਤੋਂ ਕੋਈ 20, 25, 30 ਸਾਲ ਪਹਿਲਾਂ, ਉਹ ਸਕੂਲੇ, ਤੇਰੇ ਸਕੂਲ ਮਸਤਕੋਟ ਦੇ ਵਿੱਚ ਹੀ ਮੈਂ ਵੀ ਪੜ੍ਹ ਕੇ ਆਇਆ ਤੇ ਤੇਰੇ ਸਾਰੇ ਪਰਿਵਾਰ ਨੂੰ, ਤੇਰੀ ਸਾਰੀ ਘਰਾਣੇ, ਜੋ ਵੀ ਉੱਥੇ ਤੁਹਾਡਾ ਹੈ ਨਾ, ਪੂਰਾ ਪਰਿਵਾਰ ਦਾ ਬਹਿਣਾ ਖਲੋਣਾ, ਹਰ ਚੀਜ਼ ਨੂੰ ਮੈਂ ਜਾਣਦਾ, ਠੀਕ ਹੈ। ਤੁਹਾਡਾ ਸਾਰਾ ਪਿੰਡ ਮੈਨੂੰ ਜਾਣਦਾ ਹੈ ਤੇ ਤੂੰ ਕਹਿੰਦਾ ਮੈਂ ਜਾਣਦਾ ਹੀ ਨਹੀਂ, ਹੈ ਨਾ। ਉਹ ਗੱਲ ਛੱਡੋ। ਹੁਣ ਗੱਲ ਜਿਹੜੀਆਂ ਤੂੰ ਕੀਤੀਆਂ ਨੇ ਨਾ ਕੱਲ੍ਹ, ਬੜੀਆਂ ਵਧੀਆ ਕੀਤੀਆਂ ਨੇ, ਹਨਾ। ਬੜਾ ਮਤਲਬ ਤੂੰ ਚਾਪਲੂਸੀ ਵਿਖਾਈ ਆ ਆਪਣੇ ਪ੍ਰਧਾਨਾਂ ਨੂੰ, ਮਤਲਬ ਆਕਾ ਆਪਣਿਆਂ ਨੂੰ ਖੁਸ਼ ਕਰਨ ਦੇ ਲਈ ਕਿ ਤੂੰ ਬੜਾ ਵਧੀਆ, ਹਨਾ, ਬੋਲ ਕੇ ਲੱਗਾ ਦੱਸਣ।
ਵਧੀਆ ਕੀਤਾ ਤੂੰ ਇਹ ਵੀਡੀਓ ਪਾ ਕੇ, ਔਰ ਤੇਰੀ ਬੋਲੀ ਤੋਂ ਪਤਾ ਲੱਗ ਗਿਆ, ਹਨਾ। ਹੁਣ ਤੂੰ ਪਰਸਨਲੀ ਹੋਇਆ ਏਂ ਤੇ ਤੇਰੇ ਨਾਲ ਪਰਸਨਲੀ ਹੋਵਾਂਗੇ, ਪਰ ਅਜੇ ਨਹੀਂ, ਵੇਟ ਕਰ ਅਜੇ ਪੁੱਤਰ। ਤੇਰੇ ਪ੍ਰਧਾਨਾਂ ਤੋਂ, ਤੇਰੇ ਉੱਤੇ ਪ੍ਰਧਾਨਾਂ ਤੋਂ ਲੈ ਕੇ ਥੱਲੇ ਤੱਕ ਸਾਰਾ ਕੁਝ ਸਾਨੂੰ ਪਤਾ ਹੈ, ਮਤਲਬ ਬੋਲੀ ਤੋਂ ਪਤਾ ਲੱਗ ਗਿਆ ਏ ਕਿ ਮਤਲਬ ਕੀ ਕੁਛ ਆ ਨਾ ਤੁਹਾਡੀ ਬੋਲੀ ਦੇ ਵਿੱਚ, ਜਿਹੜਾ ਵੀ ਤੁਹਾਡਾ ਹਨਾ ਗੱਲਬਾਤ ਕਰਨ ਦਾ ਲਹਿਜਾ ਕੀ ਆ, ਸਾਰਿਆਂ ਦਾ ਪਤਾ ਲੱਗ ਗਿਆ ਕੌਣ ਕੀ ਬੋਲਦਾ ਹੈ, ਕੌਣ ਕੀ ਬੋਲਦਾ ਹੈ ਨਾ। ਇਹ ਤੇਰੀ ਭਾਸ਼ਾ ਤੇ ਦੱਸ ਦਿੱਤਾ ਕਿ ਕਿੰਨੀ ਕੁ ਸਮਝ ਦੇ ਮਾਲਕ ਹੈ ਨਾ। ਗੱਲਾਂ ਤੁਸੀਂ ਕੌਮ ਦੀਆਂ ਕਰਦੇ ਹੋ, ਇੱਕ ਵੀਡੀਓ ਜੇ ਸੱਚਾਈ ਦਾ ਤੁਹਾਡੇ ਕੋਲ ਸਾਹਮਣਾ ਨਹੀਂ ਹੋਇਆ, ਤੁਹਾਡੀਆਂ ਚੀਕਾਂ ਨਿਕਲ ਗਈਆਂ ਨੇ, ਉਲਟੇ ਬੰਨੇ ਤੁਰ ਪਏ ਹੋ। ਹੁਣ ਤੈਨੂੰ ਕਹਿਣਾ ਕੁਛ ਨਹੀਂ ਅਸੀਂ, ਬੱਚਾ ਹੈ ਤੂੰ ਸਾਡਾ, ਅਜੇ ਭੋਲਾ ਜਿਹੜਾ ਫਸ ਗਿਆ ਗੱਲਾਂ ਦੇ ਵਿੱਚ ਆ ਕੇ ਨਾ। ਤੇਰੇ ਨਾਲ ਸਾਡੀ ਕੋਈ ਗੱਲਬਾਤ ਨਹੀਂ, ਬਸ ਤੈਨੂੰ ਇੱਕ ਕੰਮ ਕਰਨਾ ਪੈਣਾ, ਜਿੰਨੀਆਂ ਤੂੰ ਗੱਲਾਂ ਕੀਤੀਆਂ ਨੇ ਨਾ, ਇਹਦੇ ਪ੍ਰੂਫ ਤੈਨੂੰ ਪੇਸ਼ ਕਰਨੇ ਪੈਣੇ ਆ, ਹਨਾ। ਏਜੰਸੀ ਵਾਲਿਆਂ ਦੀ ਜਿਹੜੀ ਗੱਲ ਕਰਦਾ, ਮੇਰੀ ਉਹਨਾਂ ਨਾਲ ਵੀ ਹੋਈ ਗੱਲ, ਉਹ ਕਹਿ ਰਹੇ ਨੇ ਕਿ ਮਤਲਬ ਲਾਈਵ ਪ੍ਰੈਸ ਕਾਨਫਰੰਸ ਕਰਨੀ ਹੈ, ਕਿੱਥੇ ਗਵਾਹੀ ਦੇਣੀ, ਅਸੀਂ ਜਾ ਕੇ ਤੇ ਗਵਾਹੀ ਦੇਣ ਨੂੰ ਤਿਆਰ ਆ ਨਾ, ਵੀ ਜੋ ਜੋ ਵੀ ਮਤਲਬ ਇਹ ਮੁੰਡੇ ਨੇ ਬੋਲਿਆ, ਤੇਰੀ ਸਾਰੇ ਵੀਡੀਓ ਸੁਣ ਲਈ ਹੈ ਨਾ। ਇੱਕ ਤੂੰ ਇਹਦੇ ਪ੍ਰੂਫ ਦੇਣੇ ਆ ਤੇ ਦੂਜਾ ਜਿਹੜੇ ਬੰਦੇ ਨੇ ਇਹ ਤੇਰੇ ਕੋਲ ਗੱਲਾਂ ਅਖਵਾਈਆਂ ਨੇ ਨਾ ਵੀ ਆਹ ਗੱਲਾਂ ਕਹਿ, 2016 ਚ ਖੋਜੇਵਾਲ ਆਏ ਤੇ ਉਹ ਕੀ ਹੋਇਆ ਸੀ, 2014 ਚ ਕਨਵੈਨਸ਼ਨ ਹੋਈ ਤੇ ਉਦੋਂ ਕੀ ਹੋਇਆ ਸੀ, ਇਹ ਬੰਦਿਆਂ ਦੇ ਨਾਂ ਤੈਨੂੰ ਦੱਸਣੇ ਪੈਣੇ, ਤੇਰੀ ਖਲਾਸੀ ਫੇਰ ਹੋਣੀ ਆ। ਇਹ ਬੰਦਾ ਦੱਸ ਦੇ, ਪ੍ਰੂਫ ਦੇ ਦੇ, ਤੂੰ ਪ੍ਰੂਫ ਨਹੀਂ ਵੀ ਦੇਣੇ, ਬੰਦਾ ਦੱਸ ਦੇ ਕਿ ਬੰਦੇ ਨੇ ਕਿਹਨੇ ਤੇਰੇ ਕੋਲ ਅਖਵਾਇਆ ਤੇ ਤੂੰ ਫ੍ਰੀ ਆ, ਤੇਰੇ ਨਾਲ ਕੋਈ ਸਾਡੀ ਗੱਲਬਾਤ ਨਹੀਂ, ਕਿਉਂਕਿ ਤੂੰ ਬੱਚਾ ਹੈ ਅਜੇ, ਤੇਰੇ ਨਾਲ ਅਸੀਂ ਉਹ ਗੱਲ ਨਹੀਂ ਕਰਨੀ ਚਾਹੁੰਦੇ। ਜਿਨ੍ਹਾਂ ਤੈਨੂੰ ਅਗਾੜੀ ਡਾਹਿਆ ਨਾ ਤੇ ਜਿਨ੍ਹਾਂ ਦੀ ਹਵਾ ਦੇ ਵਿੱਚ ਆ ਕੇ ਤੂੰ ਕੀਤਾ, ਉਹਨਾਂ ਨੂੰ ਅਗਾੜੀ ਕਰ। ਉਹਨਾਂ ਦੇ ਨਾਲ, ਮਤਲਬ ਜਿਨ੍ਹਾਂ ਨੇ ਤੈਨੂੰ ਅੱਗੇ ਡਾਹਿਆ ਵਾ ਨਾ, ਤੇ ਵੀ ਆਹ ਗੱਲਾਂ ਕਰ, ਉਹਨਾਂ ਬੰਦਿਆਂ ਨੂੰ ਅਗਾੜੀ ਲਿਆ, ਉਹਨਾਂ ਨਾਲ ਫਿਰ ਅਸੀਂ ਨਜਿੱਠਾਂਗੇ। ਇਹ ਤੁਸੀਂ ਜਿਹੜੀ ਨੀਤੀ ਅਪਣਾਈ ਆ ਨਾ, ਦਬਕੇ ਮਾਰ ਲਓ, ਡਰਾ ਲਓ, ਧਮਕਾ ਲਓ, ਪਰਚੇ ਕਰਾ ਲਓ, ਬੰਦਿਆਂ ਨੂੰ ਡਰਾਵਾ ਦੇ ਕੇ, ਹੁਣ ਵੀ ਤੁਸੀਂ ਆਪਣੀ ਨੀਚ ਹਰਕਤ ਤੇ ਆਉਣਾ ਆ। ਤੁਹਾਡੀਆਂ ਕਰਤੂਤਾਂ ਦਾ ਪਤਾ ਤੁਸੀਂ ਕੀ ਕਰਨਾ ਆ। ਤੁਸੀਂ ਬੰਦੇ ਹਾਇਰ ਕਰਨੇ ਆ, ਹਨਾ, ਜਾਂ ਜਨਾਨੀਆਂ ਹਾਇਰ ਕਰੋਗੇ ਤੋਹਮਤਾਂ ਲਾਉਣ ਲਈ, ਜਾਂ ਕੋਈ ਬੰਦਿਆਂ ਕੋਲ FIR ਦੀਆਂ ਦਰਖਾਸਤਾਂ ਦੋਗੇ, ਮੈਂ ਤਿਆਰ ਹਾਂ।
ਠੀਕ ਹੈ। ਇਹ ਜਿਹੜਾ ਤੁਸੀਂ ਸਮਝਦੇ ਆ ਨਾ ਵੀ ਡਰ ਕੇ ਆ, ਤੁਹਾਡੇ ਚੇਲੇ ਚਪਟੇ ਵਿੱਚ ਕਹਿ ਰਹੇ ਆ ਨਾ ਕਿ ਹੁਣ ਨਹੀਂ ਇਹਨਾਂ ਬੋਲਣਾ, ਡਰ ਗਏ ਆ। ਪਾਸਟਰ ਸਟੀਫਨ ਵਿੱਚ ਕਹਿ ਰਿਹਾ ਕਿ ਇਹਨਾਂ ਸਿਰੀ ਚੁੱਕਣ ਤੋਂ ਪਹਿਲਾਂ ਮਤਲਬ ਸਿਰਾਂ ਦੇ ਉੱਤੇ ਪੈਰ ਰੱਖ ਦਿਓ। ਇਹ ਤੁਹਾਡੀ ਨੀਤੀ ਦਾ ਪਤਾ ਲੱਗ ਗਿਆ ਵੀ ਤੁਸੀਂ ਕੌਮ ਦਾ ਦਰਦ ਤੁਸੀਂ ਕੀ ਰੱਖਣਾ। ਤੁਹਾਡੀ ਤੇ ਨੀਤੀ ਸਾਹਮਣੇ ਆ ਗਈ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਇੱਥੇ, ਹੈ ਨਾ? ਤੇ ਜਿਹੜਾ ਤੁਹਾਨੂੰ ਭੁਲੇਖਾ ਸੀ ਨਾ ਕਿ ਡਰਾ ਧਮਕਾ ਕੇ ਪਰਚੇ ਕਰਾਓ, ਮੋਸਟ welcome ਹੈ ਤੁਹਾਡਾ, ਠੀਕ ਹੈ। ਉਹ ਤੁਹਾਡੇ ਕੋਲ ਇਹੋ ਹੀ ਹਥਿਆਰ ਹੁੰਦੇ ਨੇ, ਪੁਲਿਸ ਨੂੰ ਪੈਸਾ ਦੇ ਕੇ, ਪੈਸਾ ਤੁਹਾਨੂੰ ਵਾਧੂ ਮਿਲ ਜਾਂਦਾ ਇਹਨਾਂ ਕੰਮਾਂ ਲਈ, ਹੈ ਨਾ, ਖਰਚਣ ਲਈ। ਪੈਸੇ ਦਾ ਤੁਹਾਡੇ ਕੋਲ ਵਾਹਵਾ ਖੁੱਲ੍ਹਾ ਜਗੀਰਾ ਇਸੇ ਕੰਮਾਂ ਦੇ ਲਈ, ਹੈ ਨਾ। ਪੁਲਿਸ ਦੇ ਨਾਲ ਤੁਸੀਂ ਮਿਲ ਕੇ ਪਰਚੇ ਕਰੋ, ਐਕਸੈਪਟ ਆ, ਠੀਕ ਹੈ। ਫੇਰ ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ, ਹੈ ਨਾ। ਤੁਸੀਂ ਹਮਲਾ ਕਰਾ ਸਕਦੇ ਹੋ, ਮਰਵਾ ਸਕਦੇ ਹੋ, ਹੈ ਨਾ, ਉਹ ਵੀ ਤਿਆਰ ਆ। ਪਰ ਮੇਰਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹਦੀ ਜ਼ਿੰਮੇਵਾਰ ਤੁਹਾਡੀ ਕਮੇਟੀ ਹੋਏਗੀ। ਆਹ ਬੰਦੇ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਚੁੱਕ ਕੇ ਡਾਹਿਆ, ਹੈ ਨਾ, ਤੇ ਜਿਹੜਾ ਬੋਲ ਰਿਹਾ, ਇਹ ਬੰਦੇ ਇਹਦਾ ਜਵਾਬ ਦੇਣਗੇ, ਕਿਉਂਕਿ ਕਿਸੇ ਵੀ ਰਾਤ ਕੋਈ ਹਾਦਸਾ ਮੇਰੇ ਨਾਲ ਹੋਇਆ ਤੇ ਇਹਨਾਂ ਬੰਦਿਆਂ ਦੇ ਉੱਤੇ ਹੋਏਗਾ, ਜਿਹੜੇ ਧਮਕੀਆਂ ਦੇ ਰਹੇ ਆ ਨਾ ਕਿ ਉਹ ਕਰ ਦਾਂਗੇ, ਹੈ ਨਾ, ਜੇ ਕਰ ਦਿਆਂਗੇ। ਹੁਣ ਤੁਸੀਂ ਆਉਣਾ ਵਾ ਇਹਨਾਂ ਚੀਜ਼ਾਂ ਉੱਤੇ ਵੀ, ਹੈ ਨਾ, ਪਰਚੇ, ਡਰਾਉਣ ਧਮਕਾਉਣ, ਵੱਧ ਤੋਂ ਵੱਧ ਬੰਦੇ ਦੀ ਮੌਤ, ਉਹ ਵੀ ਐਕਸੈਪਟ ਆ, ਠੀਕ ਹੈ। ਤੇ ਜੇ ਹੁਣ ਤੁਸੀਂ ਕਹੋਗੇ ਨਾ ਵੀ ਡਰਾ ਕੇ, ਧਮਕਾ ਕੇ, ਇਹ ਪੁੱਤਰ ਪੰਗਾ ਤੁਸੀਂ ਲੈ ਲਿਆ ਹੁਣ ਗਲਤ ਜਗ੍ਹਾ। ਡਰਨਾ ਤੇ ਨਹੀਂ, ਜਾਂ ਤੇ ਮਾਰੋਗੇ ਮੈਨੂੰ, ਜਾਨੋਂ ਮਾਰੋਗੇ ਤੇ ਫੇਰ ਤੁਹਾਡੀ ਖਲਾਸੀ ਹੋਣੀ ਆ। ਜੇ ਕਹੋ ਨਾ ਡਰ ਕੇ, ਡਰਾ ਕੇ, ਧਮਕਾ ਕੇ, ਪੁਲਿਸ ਦੇ ਡਰਾਵੇ ਦੇ ਕੇ ਜਾਂ ਬੰਦਿਆਂ ਦੇ ਡਰਾਵੇ ਦੇ ਕੇ, ਤੇ ਉਹ ਤੁਹਾਡੀ ਗੱਲ ਨਹੀਂ ਬਣਨੀ। ਇਹ ਤੈਨੂੰ ਟੇਬਲ ਟਾਕ ਕਰਨੀ ਆ, ਟੇਬਲ ਟਾਕ ਕਰ ਲਈਂ। ਜਿੱਦਾਂ ਤੇਰਾ ਮਨ ਖੁਸ਼ ਹੁੰਦਾ ਨਾ, ਸੋਸ਼ਲ ਮੀਡੀਆ ਤੇ ਪ੍ਰੂਫ ਦੇ ਨੇ, ਸੋਸ਼ਲ ਮੀਡੀਆ ਤੇ ਪ੍ਰੂਫ ਦੇ ਦੀਂ। ਜਿੱਥੇ ਵੀ ਤੂੰ ਕਹਿਣਾ ਆ, ਉੱਥੇ ਆ ਜਾਂਗੇ। ਈਵਨ ਕਿ ਤੇਰੇ ਘਰ ਵੀ ਕਹੇਂਗਾ, ਅਸੀਂ ਉੱਥੇ ਵੀ ਆ ਕੇ ਤੇਰੇ ਨਾਲ ਗੱਲ ਕਰਨ ਨੂੰ ਤਿਆਰ ਆਂ, ਪਰ ਪ੍ਰੂਫ ਚਾਹੀਦਾ ਈ ਓ। ਜਿੱਥੇ ਮੈਂ ਚੋਰੀ ਕੀਤੀ, ਜਿਨ੍ਹਾਂ ਮੈਨੂੰ ਬੰਨ੍ਹ ਕੇ ਕੁੱਟਿਆ, ਉਹ ਸਾਰੇ ਪ੍ਰੂਫ। ਜੇ ਤੂੰ ਬੰਦਾ ਦੇ ਦੇ ਤੇ ਤੂੰ ਫ੍ਰੀ ਆ, ਉਹ ਜਾਣੇ ਤੇ ਬੰਦਾ ਮੈਂ ਜਾਣਾਂ, ਠੀਕ ਹੈ। ਤੇ ਇਹਦੇ ਨਾਲ ਕਿਤੇ ਇਹ ਨਾ ਤੁਹਾਨੂੰ ਭੁਲੇਖਾ ਹੋਵੇ ਕਿ ਡਰਾ ਧਮਕਾ ਕੇ ਪਰਚੇ ਕਰਾਓ, ਕੋਈ ਗੱਲ ਨਹੀਂ, ਖੁਦਾ ਸਾਡੇ ਨਾਲ ਹੈ, ਠੀਕ ਹੈ। ਤੁਹਾਨੂੰ ਮਾਣ ਹੈ ਆਪਣੇ ਪੈਸੇ ਤੇ, ਮੈਨ ਪਾਵਰ ਤੇ, ਸਾਨੂੰ ਮਾਣ ਹੈ ਆਪਣੇ ਖੁਦਾ ਦੇ ਉੱਤੇ, ਠੀਕ ਹੈ। ਪਰਚਿਆਂ ਤੱਕ ਹੀ ਤੁਸੀਂ ਜਾਣਾ, ਤੁਹਾਡੀ ਅਖੀਰ ਨੀਤੀ ਇਹ ਹੁੰਦੀ ਹੈ, ਉਹ ਸਾਨੂੰ ਪਹਿਲਾਂ ਹੀ ਪਤਾ ਵਾ, ਠੀਕ ਹੈ। ਕੋਈ ਗੱਲ ਨਹੀਂ, ਜੇਲ੍ਹਾਂ ਬੰਦਿਆਂ ਲਈ ਬਣੀਆਂ ਹੁੰਦੀਆਂ ਨੇ, ਜਾਨਵਰਾਂ ਲਈ ਨਹੀਂ ਆ, ਇਨਸਾਨਾਂ ਲਈ ਨੇ। ਉਹ ਵੀ ਤੁਸੀਂ ਆਪਣਾ ਰਾਂਝਾ ਰਾਜੀ ਕਰ ਲਓ, ਪਰ ਤੇਰੀ ਜਾਨ ਉਦਣ ਛੁੱਟੂਗੀ ਜਿੱਦਣ ਪੂਰੇ ਪ੍ਰੂਫ ਦੇ ਦੇਂਗਾ। ਹਰ ਲੀਗਲ ਜਾਂ ਦੂਜੀ ਕਾਰਵਾਈ ਕੋਈ ਤੇਰੇ ਉੱਤੇ ਕਰਨੀ ਪਈ ਤੇ ਆਪਾਂ ਉੱਥੋਂ ਤੱਕ ਵੀ ਜਾਵਾਂਗੇ, ਪਰ ਓਨਾ ਚਿਰ ਤੇਰੀ ਖਲਾਸੀ ਨਹੀਂ ਹੋਣੀ ਜਿੰਨਾ ਚਿਰ ਇਹ ਪਰਚੇ ਆ ਨਾ, ਆਹ ਜਿਹੜੇ ਤੇਰੇ ਜਿੰਦਾਬਾਦ ਵਾਲੇ ਮਗਰ ਕਮੈਂਟ ਕਰ ਰਹੇ ਆ ਨਾ, ਵੀ ਇਹ ਉਹ ਕਰ ਦਿਆਂਗੇ, ਜੇ ਕਰਦੇ, ਸਾਡੇ ਰਿਸ਼ਤੇਦਾਰਾਂ ਕੋਲ ਪੈਸੇ ਲਏ, ਇਹ ਸਾਰੇ ਇਕੱਠੇ ਹੋਣੇ ਆ। ਆਹ ਜਿਹੜਾ ਕਹਿਣਾ ਨਾ 2.5 ਲੱਖ ਪਰਚਾ ਕਰਾਉਣ ਲਈ ਸਾਡੇ ਰਿਸ਼ਤੇਦਾਰਾਂ ਕੋਲ ਇਹਨੇ ਲਿਆ ਆ ਤੇ ਅਜੇ ਤੱਕ ਵਾਪਸ ਨਹੀਂ ਕੀਤੇ। 20-25 ਸਾਲ ਹੋ ਗਏ, ਮੈਂ ਤਾਂ ਕਦੀ ਥਾਣੇ ਵੀ ਨਹੀਂ ਗਿਆ। ਆਹ ਹੁਣ ਤੁਸੀਂ ਮੈਨੂੰ ਤੋਰਨਾ ਮੈਨੂੰ ਲੱਗਣ ਡਿਆ ਫੇਰ ਜਾਪਦਾ, ਹੈ ਨਾ? 15 ਤੋਂ 20 ਸਾਲ ਹੋ ਗਏ ਨੇ ਮੈਨੂੰ ਇਹੋ ਜਿਹੇ ਕੰਮਾਂ ਚੋਂ ਬਾਹਰ ਨਿਕਲਿਆਂ। ਖੁਦਾ ਦੇ ਵਿੱਚ ਜਦੋਂ ਦੇ ਆ ਗਏ ਆਂ, ਖੁਦਾ ਦਾ ਕੰਮ ਕਰ ਰਹੇ ਆਂ। ਪਰ ਇਹ ਵੀ ਜੇ ਤੁਸੀਂ ਇੱਧਰ ਨੂੰ ਚੱਲਣਾ ਨਾ, ਤੇ ਉਹ ਵੀ ਤੁਹਾਡੀ ਰੀਝ ਲਾਹ ਦਾਂਗੇ, ਕੋਈ ਗੱਲ ਨਹੀਂ। ਇਹ ਧਮਕੀਆਂ ਨਾਲ ਨਹੀਂ ਗੱਲ ਬਣਨੀ। ਜਾਂ ਤੇ ਮੈਨੂੰ ਜਾਨੋਂ ਮਾਰੋਗੇ ਤੇ ਫੇਰ ਹੀ ਤੁਹਾਡੀ ਖਲਾਸੀ ਹੋਣੀ ਆ। ਤੇ ਜੇ ਡਰਾ ਧਮਕਾ ਕੇ ਕਹੋ, ਤੇ ਇਹ ਡਰਾ ਧਮਕਾ ਕੇ ਲਿਫਣ ਵਾਲੇ ਨਹੀਂ। ਉਹ ਤੁਹਾਡੇ ਜਿਹੜੇ ਪਾਸਟਰ ਕੁਛ ਜਾਂ ਕੋਈ ਤੁਹਾਡੇ ਕੋਈ ਚਾਪਲੂਸ ਬੰਦੇ ਜਿਨ੍ਹਾਂ ਨੇ ਉਹਨਾਂ ਦੇ ਚਪੇੜਾਂ ਮਾਰੀਆਂ, ਪਾਸਟਰਾਂ ਨੂੰ ਤੁਸੀਂ ਕੁੱਟ ਲਿਆ, ਤੇ ਤੁਹਾਡੇ ਦਿਲ 'ਚ ਵੀ ਫਿਰ ਇੱਧਰ ਵੀ ਉਹੀ ਕੰਮ ਆ। ਠੀਕ ਆ, ਧਮਕੀਆਂ ਨਾਲ ਨਹੀਂ ਕੰਮ ਚੱਲਣੇ। ਠੀਕ ਆ, ਇੱਦਾਂ ਦਾ ਕੋਈ ਮਸਲਾ ਨਹੀਂ ਹੋਣਾ। ਇਹ ਪ੍ਰੂਫ ਪੁੱਤਰ ਤੈਨੂੰ ਦੇਣੇ ਪੈਣੇ ਈ ਓ। ਤੇਰੀ ਭਾਸ਼ਾ ਅਸੀਂ ਨਹੀਂ ਵਰਤਣੀ, ਠੀਕ ਆ। ਹਾਂ, ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਆਧਾਰ ਉੱਤੇ ਮੇਰੇ ਨਾਲ ਗੱਲ ਕਰਦਾ ਨਾ, ਉਹਦਾ ਤੇ ਜਵਾਬ ਨਹੀਂ ਤੁਹਾਡੇ ਕੋਲ। ਉਹ ਤੇ ਚੀਕਣ ਡਏ ਪਏ ਜੇ ਤੁਸੀਂ ਸੁਣ ਕੇ। ਤੁਸੀਂ ਤੇ ਕੌਮ ਨੂੰ ਸਾਂਭਣ ਦੀਆਂ ਗੱਲਾਂ ਕਰਦੇ ਹੋ, ਤੁਹਾਡੇ ਕੋਲ ਤੇ ਇੱਕ ਵੀਡੀਓ ਨਹੀਂ ਸਾਂਭੀ ਗਈ, ਕੌਮ ਨੂੰ ਤੁਸੀਂ ਕਿੱਥੋਂ ਚਲਾਉਣਾ, ਹੈ ਨਾ? ਤੇ ਜਿੱਥੇ ਜਿੱਦਾਂ ਵੀ ਤੇਰਾ ਦਿਲ ਖੁਸ਼ ਹੁੰਦਾ ਨਾ, ਜਿਹੜੇ ਵੀ ਤਰੀਕੇ ਨਾਲ, ਉਹ ਪ੍ਰੂਫ ਦੇ ਦੇ, ਠੀਕ ਹੈ। ਜਿੱਥੇ ਜਿੱਥੇ ਵੀ ਜਦੋਂ ਖੋਜੇਵਾਲ ਪਾਸਟਰ ਨੂੰ ਬੁਲਾਇਆ ਸੀ ਮੈਂ ਇੱਥੇ ਮੀਟਿੰਗ ਕਰਨ ਦੇ ਲਈ, ਉਹ ਕੀ ਹੋਇਆ ਸੀ ਉਦੋਂ, ਕੀ ਘਟਨਾ ਵਾਪਰੀਆਂ, ਉਹ ਸਾਰੇ ਪ੍ਰੂਫ ਚਾਹੀਦੇ ਆ। 2014 ਚ ਕੀ ਹੋਇਆ ਸੀ, ਸ਼ਰਾਬ ਮੈਂ ਕਿੰਨਾ ਲੋਕਾਂ ਨਾਲ ਬਹਿ ਕੇ ਪੀਨਾ, ਸਿਗਰਟਾਂ ਪੀਨਾ, ਠੀਕ ਹੈ। ਹਾਂ, 2006 ਤੋਂ ਪਹਿਲਾਂ ਮੈਂ ਪੀਂਦਾ ਸਾਂ, ਉਹ ਤੇ ਮੈਂ ਗਵਾਹੀਆਂ ਦਿੰਦਾ, ਸਾਰੀ ਦੁਨੀਆ ਜਾਣਦੀ ਹੈ ਮੇਰੀ ਜ਼ਿੰਦਗੀ ਜਿੱਦਾਂ ਦੀ ਵੀ ਹੈਗੀ ਸੀ, ਠੀਕ ਹੈ। ਬਾਕੀ ਉਸ ਤੋਂ ਬਾਅਦ ਦੀ ਗੱਲ ਜਿਹੜੀ ਹੈ ਨਾ, ਉਹ ਤੈਨੂੰ ਸਾਬਤ ਕਰਨੀ ਪੈਣੀ ਵੀ ਨੰਗਲੀ ਕਿਹਦੇ ਕੋਲ ਮੈਂ ਜਾ ਕੇ ਸ਼ਰਾਬ ਪੀਤੀ ਤੇ ਸਿਗਰਟਾਂ ਪੀਤੀਆਂ। ਨੰਗਲੀ ਕਿ ਤੂੰ ਕੀ ਕਿਹੜੇ ਕੋਈ ਵੀ ਨਗਰ ਦਾ ਨਾਮ ਲੈਣ ਡਿਆ ਨਾ। ਤੇਰੇ ਇੱਥੇ ਤੇਰੇ ਪਿੰਡ ਵਾਲਿਆਂ ਨਾਲ ਇੰਨਾ ਇੱਜ਼ਤ ਮਾਣ, ਇੰਨਾ ਪਿਆਰ ਸੀ। ਤੇਰੇ ਬਾਪ ਤੇਰੇ ਦੇ ਨਾਲ ਮੱਸੂ ਭਰਾ ਸਾਡਾ ਫੋਟੋਗ੍ਰਾਫਰ, ਨਿੱਕੇ ਨਿੱਕੇ ਹੁੰਦੇ ਤੁਹਾਡੇ ਘਰਾਂ 'ਚ ਰਹਿੰਦੇ ਰਹੇ ਆ ਨਾ। ਤੇ ਤੂੰ ਸੋਚਿਆ ਵੀ ਇਹ ਖਰੇ ਏਦਾਂ, ਤੂੰ ਬੜੇ ਪੜ੍ਹਾਈਆਂ ਲਿਖਾਈਆਂ ਦੇ ਦੇਣਾ, ਤੇਰੇ ਤੋਂ ਪਹਿਲਾਂ ਤੇ ਇਹ ਇਹਨਾਂ ਸਕੂਲਾਂ 'ਚ ਪੜ੍ਹ ਕੇ ਤੂੰ ਕੋਈ ਬਹੁਤਾ ਗ੍ਰੈਜੂਏਟ ਨਹੀਂ ਆ। ਕਹਿੰਦਾ ਵੀ ਅਨਪੜ੍ਹ ਨੇ, ਸਮਝ ਨਹੀਂ, ਬੇਅਕਲੇ ਨੇ, ਬਦਮਾਸ਼ ਤੂੰ ਕਹਿ ਲਿਆ, ਹੈ ਨਾ, ਠੱਗ ਤੂੰ ਕਹਿ ਲਿਆ, ਚੋਰ ਤੂੰ ਕਹਿ ਲਿਆ, ਬੇਅਕਲਾ, ਹੈ ਨਾ, ਬੇਸਮਝ, ਪਤਾ ਨਹੀਂ ਕੀ ਕੀ ਤੂੰ ਕਹਿ ਲਿਆ। ਹੋਰ ਛੱਡਿਆ ਤੇ ਕੋਈ ਮੇਰੇ ਪੱਲੇ ਤੂੰ ਹੈ ਨਹੀਂ, ਪਰ ਹੁਣ ਤੇਰੀ ਖਲਾਸੀ ਮੈਂ ਨਹੀਂ ਛੱਡਣੀ। ਜਿੱਧਰ ਨੂੰ ਭੱਜਣਾ ਭੱਜ ਲਾ, ਠੀਕ ਹੈ। ਕਾਨੂੰਨੀ ਤੌਰ ਤੇ ਵੀ ਤੇਰੇ ਨਾਲ ਲੜਾਂਗਾ ਹੀ, ਹਰ حیلے نال میں تیرے کول پروف لینے آ تے پتا اوہ تینوں پروف میرا پتر دینے پینے، ٹھیک اے۔ جے دے دیں گا تے ٹھیک اے، نہیں دیں گا تے تیری خوشی۔ تے فیر جے پلندے کھولن دی گل پروفاں دی پرسنلی آ گیا نا، پروف دے دے تے کوئی پس نہیں تے سارا تہاڈے پلندے آ جیہڑے تیرے مگر زندہ باد والے آ نا، کلے کلے بندے دا، جے تہانوں ساڈا پتا نا تے سانوں تہاڈا وی پتا اے۔ تے جنہاں نے تیرے کول اکھوایا اے نا، اوہناں دے وی کلے کلے گھر دے جی بارے سانوں پتا اے وی اوہ کی کردے نیں۔ ٹھیک آ، پر آپاں اودھر نوں نہیں جاواں گے۔ خدا دے سیوک آں اسیں۔ خدا معاف کرے، اج آہ مینوں گلاں کرنیاں پے رہیاں نیں، مطلب میں کرنیاں نہیں سی، صرف فار your kind information کہ مطلب پڑھیا لکھیا اپنے آپ نوں سمجھدا نا تے پڑھیا لکھیا والی بولی بول، آہ گواراں والی، لنڈواں والی بولی جیہڑی اے، ایہنوں چھڈ دے۔ ایہہ کم اسیں چھڈ کے نا سارے فیر خدا چ آئے آں۔ توں اجے بچہ آ، اجے جمیا آ توں، آہ چار کو دن پھر کے تے دنیا دا مالک ہو گیا نا، پنجاب دے مالک ہو گئے جے، مسیحیت دے مالک ہو گئے جے۔ ایہہ کوئی تینوں مطلب جنہاں نے تینوں بھڑکایا نا، جنہاں تینوں چک کے اگاڑی بلی دا بکرا بنا دتا اے، راہ پتر سارے دس دیندے ہوندے ای اوہ، کرایہ نہیں کوئی دیندا ہوندا۔ تے ایہہ میرا پتر توں جداں وی ہو سکدا نا، پروف تینوں دینے پینے ای۔ ٹیبل ٹاک نال دے دے، سوشل میڈیا تے دے دے، جتھے مرضی دے دے، کیونکہ مینوں وی پتا اے، میرے وی نیانے مینوں پچھدے آ وی پیو ساڈا چور سی، ہے نا۔ اوہ وی میرے جڈے ہوئے آ بچے میرے، اوہناں نوں وی میں جواب دینا وی میں چوریاں کردا رہیا، ہے نا۔ نیانے میریاں نے وی تے مینوں پچھنا ای آ، اگلے گانہہ وی کہن گے پیو ساڈا چور ای آ نا، ایہہ پٹھے سدھے کم کردا رہیا، ایہو جیہے لوکاں نوں لٹدا رہیا، ٹھگیاں ماردا رہیا لوکاں نوں۔ تے ایہہ سارے پروف تہانوں دینے پینے آ۔ آہ جیہڑے تہاڈے مگر ڈئے آ نا کمنٹ کرن، کوئی کچھ گلاں کہہ رہیا، کوئی کچھ، ویری گڈ، نپ کے رکھو۔ ایہہ ساریاں نوں، ایہہ جنہے جنہے لکھیا نا کمنٹ، ایہہ ساریاں نوں مطلب تہانوں پروف دینے پینے آ نا۔ کراؤنے تے تسیں پرچے آ تے کراؤ۔ ہن پرچے کرا کے میرے تے، تے فیر گل اگلی کریو، ٹھیک اے۔ پہلاں پرچہ کرایو، فیر کوئی دوجی گل کریو۔ اوداں میرے نال کوئی تہاڈا ہے نا، کوئی میرے نال گل کرن دی ضرورت نہیں۔ پہلاں پرچہ کراؤنا، فیر تسیں باقی گلاں کرنیاں نیں، ہے نا۔ کیونکہ تہاڈے کول پاور، تہاڈے کول ٹھیک آ، پیسہ تہاڈے کول، تسیں سب کچھ خرید لینا، ہے نا۔ ساڈے کول نہیں پیسہ، پر خدا ساڈے کول آ۔ خدا نے سانوں حوصلہ دتا، ہمت دتی آ، اوہ اسیں اپنے طریقے نال چلاں گے۔ مرن دی گل نہیں، مرن توں ڈر نہیں آ نا۔ کلا ای میں پھردا جے، جدھر نوں وی جانا آ۔ تہاڈے آ جیہڑے فنے خاں جے تسیں بہتے، تسیں 10-10 بندے نال رکھے ہوندے آ، اسیں کلے ہوندے جے جتھے وی جاندے، ٹھیک آ۔ کوئی گن مین باؤنسر نہیں کوئی، کلا میں رہندا جے، کلا میں پھردا جے، ٹھیک آ۔ تے جو وی میرا ہویا نا کوئی نقصان، تے اوہ اوہدے ذمہ وار تسیں ہووو گے جیہڑے دھمکیاں لاؤندے ہو نا کہ اوہ کراں گے، جے کراں گے، ہے نا، کہ تینوں دوجی طرح جاچ دسنی پینی۔ اوہ وی جیہڑا کوئی طریقہ ہیگا نا، اوہ وی جاچ دس لو۔ تے ہن نبڑنا کم فیر ای جے۔ پہلاں طریقے سارے اپنے اپنا لو، پرچے کرا لو، ਹੈ ਨਾ, ਦੂਜਾ ਤਰੀਕਾ ਦੱਸ ਲਓ। ਫਿਰ ਤੂੰ اک ਇੰਨਾ ਸਮਝਦਾਰ ਬੰਦਾ ਆ, ਤੂੰ ਉੱਤੇ ਲਿਖਣ ਡਿਆ ਕਿ ਸਾਡੇ ਨਾਲੋਂ ਠੰਡੀ ਛਬੀਲ, ਹੈ ਨਾ। ਪਹਿਲਾਂ ਤੁਹਾਡੇ ਪਾਪਾ ਜੀ ਨੇ ਛਬੀਲ ਦੇ ਨਾਂ ਤੇ ਲੋਕ ਇੱਥੇ ਪੰਜਾਬ ਨੂੰ ਵੰਡ ਦਿੱਤਾ ਲੰਗਰਾਂ ਤੇ ਛਬੀਲ ਦੇ ਨਾਂ ਤੇ। ਹੁਣ ਤੂੰ ਉੱਤੇ ਛਬੀਲ ਲਿਖ ਕੇ ਤੇ ਆਹ ਥੱਲੇ ਆਹ ਭੱਦੀ ਸ਼ਬਦਾਵਲੀ ਵਰਤਣ ਡਿਆ, ਤੂੰ ਫੇਰ ਕਲੇਸ਼ ਕਰਾਉਣਾ ਈ ਓ ਫੇਰ ਕਮਿਊਨਿਟੀਆਂ ਦੇ ਵਿੱਚ, ਛਬੀਲ ਸ਼ਬਦ ਵਰਤ ਕੇ ਤੇ ਆਹ ਥੱਲੇ ਬਦ ਜ਼ਬਾਨਾਂ ਬਕਣ ਡਿਆ, ਹੈ ਨਾ। ਉਹ ਕਿ ਸਿੱਖ ਕਮਿਊਨਿਟੀ ਦਾ ਕੋਈ ਪਵਿੱਤਰ ਸ਼ਬਦ ਆ, ਉਹਨਾਂ ਦਾ ਕੋਈ ਆਸਥਾ ਹੈ ਤੇ ਤੂੰ ਉੱਤੇ ਠੰਡੀ ਛਬੀਲ ਲਿਖ ਕੇ ਤੇ ਥੱਲੇ ਆਹ ਬਦ ਜ਼ਬਾਨਾਂ ਬਕਣ ਡਿਆ ਵਾ, ਹੈ ਨਾ। ਤੇਰੇ ਵਰਗੇ ਹੀ ਮਰਵਾਉਂਦੇ ਹੁੰਦੇ। ਅੱਗੇ ਫਸਾਦ ਤੁਸੀਂ ਪਾਇਆ ਤੇ ਹੁਣ ਵੀ ਪਾ ਰਹੇ ਹੋ, ਹੈ ਨਾ। ਤੇ ਹੁਣ ਤੂੰ ਜਿੱਦਾਂ ਵੀ ਮੇਰਾ ਵੀਰ ਜੋ ਜੋ ਮੇਰੇ ਤੇ ਕਰਾਉਣਾ ਨਾ ਕਰਾ ਲਿਓ, ਪਰ ਪ੍ਰੂਫ ਦੇ ਦੇ। ਤੇ ਬੰਦੇ ਉਹ ਚਾਹੀਦੇ ਨੇ ਜਿੰਨਾ ਉਹਨਾਂ ਨਾਲ ਫਿਰ ਅਸੀਂ ਵੇਖਾਂਗੇ ਵੀ ਅਸੀਂ ਕਿਹੜੇ ਹਿਸਾਬ ਨਾਲ ਨਜਿੱਠਣਾ ਉਹਨਾਂ ਨਾਲ, ਹੈ ਨਾ। ਜਿਹਨੇ ਤੇਰੇ ਕੋਲ ਗੱਲਾਂ ਖਵਾਈਆਂ ਨੇ ਨਾ, ਉਹ ਬੰਦਾ ਸਾਨੂੰ ਚਾਹੀਦਾ ਈ ਤੇ ਪ੍ਰੂਫ ਚਾਹੀਦਾ ਈ। ਬਾਕੀ ਹੋਰ ਤੇਰੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੈ, ਠੀਕ ਹੈ। ਤੂੰ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਤੈਸ਼ ਚ ਆ ਕੇ ਜਾਂ ਹਵਾ ਚ ਆ ਕੇ, 4 ਦਿਨ ਦੀ ਲੀਡਰੀ ਪ੍ਰਧਾਨਗੀ ਚ ਆ ਕੇ ਤੂੰ ਬੋਲ ਗਿਆ ਆ, ਪਰ ਇਹ ਜਿੰਨਾ ਚਿਰ ਪ੍ਰੂਫ ਨਾ ਦੇਗਾ, ਓਨਾ ਚਿਰ ਤੇਰੀ ਖਲਾਸੀ ਨਹੀਂ ਹੋਣੀ, ਠੀਕ ਹੈ। ਕਹਿਣਾ ਤੈਨੂੰ ਕੁਛ ਨਹੀਂ ਆ, ਪ੍ਰੂਫ ਤੈਨੂੰ ਦੇਣੇ ਪੈਣੇ ਆ, ਠੀਕ ਹੈ। ਮੈਂ ਵੀ ਆਪਣੇ ਧੀਆਂ ਪੁੱਤਰਾਂ ਨੂੰ ਦੱਸਦਾ ਵੀ ਆਹ ਪਿਓ ਤੁਹਾਡਾ ਚੋਰ ਨਹੀਂ ਸੀ ਜਾਂ ਚੋਰ ਸੀ, ਮੈਂ ਆਪਣੇ ਬੱਚਿਆਂ ਨੂੰ ਦੱਸਾਂਗਾ ਵੀ ਹੈ ਨਾ, ਪਿਓ ਤੁਹਾਡਾ ਚੋਰੀਆਂ ਕਰਦਾ ਰਿਹਾ। ਤੇ ਇਹ ਤੈਨੂੰ ਇਹ ਜਿੰਨੀ ਵੀ ਜਲਦੀ ਹੋ ਸਕਦਾ ਇਹ ਪ੍ਰੂਫ ਪਹੁੰਚਾ ਦੇ, ਤੇ ਬਿਹਤਰੀ ਇਹਦੇ 'ਚ ਹੀ ਆ ਵੀ ਹੈ ਨਾ ਮੇਰਾ ਵੀਰ, ਪਿਆਰ ਦੇ ਨਾਲ ਹੀ ਸਾਰਾ ਕੁਛ, ਤੂੰ ਆਪਣੇ ਪ੍ਰੂਫ ਜਾਂ ਕੋਈ ਵੀ, ਤੇ ਜਿੰਨਾ ਵੀ ਤੂੰ ਟਾਈਮ ਲੈਣਾ ਈ, 2 ਦਿਨ ਦਾ, ਹਫ਼ਤੇ ਦਾ, 10 ਦਿਨ ਦਾ, ਹੈ ਨਾ, ਕਿਉਂਕਿ ਉਹ ਮਾਰਨਾ ਤੇ ਤੁਹਾਡੇ ਆ ਜਿਹੜੇ ਤੁਸੀਂ ਹੁਣ ਤੁਸੀਂ ਖਰੀਦਣੇ ਆ ਬੰਦੇ, ਉਹਨਾਂ ਝੂਠ ਮਾਰਨਾ, ਜਿੱਦਾਂ ਪਾਕਿਸਤਾਨ 'ਚ ਨਹੀਂ ਕੈਂਪਾਂ 'ਚ ਮਿਲੀਟੈਂਟ ਤਿਆਰ ਕਰਦੇ ਆ, ਉਹ ਇੱਕੋ ਹੀ ਉਹਨਾਂ ਦੇ ਮਨ 'ਚ ਭਰ ਦਿੰਦੇ ਆ, ਬਸ ਕੁਫਰ ਬਕਣਾ, ਉਹ ਕੰਮ ਤੁਸੀਂ ਕਰਨੇ ਆ। ਬੰਦੇ ਟਰੇਸ ਪਰਚੇਜ ਕਰਕੇ, ਖਰੀਦ ਕੇ ਤੇ ਉਹ ਤੁਸੀਂ ਹੁਣ ਕੰਮ ਕਰਾਉਣੇ ਆ, ਠੀਕ ਆ। ਤੇ ਉਹਦੇ ਲਈ ਅਸੀਂ ਤਿਆਰ ਆ, ਵੱਧ ਤੋਂ ਵੱਧ ਜੇਲ੍ਹ ਆ, ਉਹਦੇ ਲਈ ਮੈਂ ਤਿਆਰ ਆ, ਤੁਸੀਂ ਕਰਾਓ, ਪਰਚੇ ਕਰਾਓ, ਜੋ ਮਰਜ਼ੀ ਕਰਾਓ, ਹੈ ਨਾ। ਪਰ ਇਹ ਤੁਹਾਡੀ ਗੱਲ ਦੱਬੀ ਨਹੀਂ ਜੇ ਰਹਿਣੀ ਹੁਣ ਇਸ ਵਾਰੀ। ਹੁਣ ਤੁਸੀਂ ਮਤਲਬ ਗਲਤ ਜਗ੍ਹਾ ਪੰਗਾ ਲੈ ਲਿਆ ਵਾ। ਹੁਣ ਪਰਚੇ ਕਰਾਉਣ ਤੋਂ ਬਾਅਦ ਮੇਰੇ ਨਾਲ ਗੱਲ ਕਰਿਓ, ਪਹਿਲਾਂ ਨਾ ਕਰਿਓ ਮੇਰੇ ਭਰਾ, ਹੈਂ। ਖੁਦਾ ਤੁਹਾਨੂੰ ਬਰਕਤ ਦੇਵੇ। ਤੇ ਪ੍ਰੂਫ ਜ਼ਰੂਰ, ਜਿੰਨਾ ਵੀ ਟਾਈਮ ਲੈਣਾ ਜਾਂ ਵੀਡੀਓ ਤੇ ਲਾਈਵ ਹੋ ਕੇ, ਤੈਨੂੰ ਵਾਹਵਾ ਰੱਖਿਆ ਉਹਨਾਂ ਲਾਈਵ ਹੋਣ ਲਈ, ਤੇ ਲਾਈਵ ਹੋ ਕੇ ਤੇ ਦੱਸ ਦੀਂ ਵੀ ਕਿੱਦਣ ਤੂੰ ਪ੍ਰੂਫ ਦੇਣਾ ਆ ਤੇ ਕਿੱਥੇ ਬਹਿਣਾ ਈ ਓ, ਕਿੱਥੇ ਟੇਬਲ ਟਾਕ ਕਰਨੀ ਓ, ਉਹ ਵੀ ਦੱਸ ਦੀਂ। ਤੇ ਟੇਬਲ ਟਾਕ ਜਿਹਨੂੰ ਵੀ ਲਿਆਉਣਾ ਈ ਨਾ, ਜਿਹੜੇ ਵੀ ਤੇਰੀ ਫੁੱਲ ਤੋਂ ਫੁੱਲ ਪਾਵਰ ਆ, ਟੇਬਲ ਟਾਕ ਤੇ ਲੈ ਆਵੀਂ, ਠੀਕ ਆ। ਜੇ ਟੇਬਲ ਟਾਕ ਨਹੀਂ ਵੀ ਕਰਨੀ, ਹੋਰ ਕਿਸੇ ਤਰੀਕੇ ਨਾਲ ਕਰਨੀ ਓ ਤੇ ਤਾਂ ਵੀ ਲੈ ਆਵੀਂ। ਜਿੱਦਾਂ ਵੀ ਤੇਰਾ ਮਨ ਖੁਸ਼ ਹੋਊਗਾ, ਉਸੇ ਤਰੀਕੇ ਨਾਲ ਆ ਜਾਈਂ। ਤੇ ਮੇਰਾ ਵੀਰ ਪ੍ਰੂਫ ਜ਼ਰੂਰ ਨਾਲ ਲੈ ਆਵੀਂ। ਇਹਨਾਂ ਪ੍ਰੂਫਾਂ ਤੇ ਹੁਣ ਸਾਰਾ ਕੰਮ ਚੱਲਣਾ ਈ। ਤੇ ਇਹ ਟਾਈਮ ਦੱਸ ਦੀਂ ਵੀ ਕਿੱਦਣ ਤੂੰ ਪ੍ਰੂਫ ਦੇਣਾ, ਤੇ ਉਦਣ ਆਪਾਂ ਜਿੱਥੇ ਕਹੇਂਗਾ ਤੈਨੂੰ ਮਿਲ ਲਾਂਗੇ, ਜਾਂ ਜਿੱਥੇ ਅਸੀਂ ਕਹਾਂਗੇ ਤੂੰ ਆ ਜਾਈਂ, ਜਿੱਦਾਂ ਵੀ ਕਹੇਂਗਾ, ਪਰ ਪ੍ਰੂਫ ਲੈ ਕੇ ਆਈਂ ਮੇਰਾ ਵੀਰ।